ਪਠਾਨਕੋਟ ਡਲਹੌਜੀ ਰੋਡ ਵਿਖੇ ਇੱਕ ਦੁਕਾਨ ਨੂੰ ਲੱਗੀ ਅੱਗ, ਦੁਕਾਨ ਦੇ ਅੰਦਰ ਪਿਆ ਸਮਾਨ ਸੜ ਕੇ ਹੋਇਆ ਸੁਆਹ। ਫਾਇਰ ਬ੍ਰਿਗੇਡ ਵਿਭਾਗ ਵੱਲੋਂ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਪਾਇਆ ਗਿਆ ਕਾਬੂ, ਲੱਖਾਂ ਦਾ ਸਮਾਨ ਸੜ ਕੇ ਹੋਇਆ ਸੁਆਹ, ਦੁਕਾਨ ਦੇ ਅੰਦਰ ਪਿਆ ਸੀ ਕਬਾੜ ਅਤੇ ਥੀਨਰ। ਪਠਾਨਕੋਟ ਡਲਹੌਜੀ ਰੋਡ ਵਿਖੇ ਉਸ ਵੇਲੇ ਹਫੜਾ ਤਫੜੀ ਮਚ ਗਈ ਜਦੋਂ ਇੱਕ ਦੁਕਾਨ ਤੇ ਅਚਾਨਕ ਅੱਗ ਦੀਆਂ ਲਪਟਾਂ ਨਿਕਲਣ ਲੱਗ ਪਈਆਂ, ਜਿਸ ਦੀ ਜਾਣਕਾਰੀ ਸਥਾਨਕ ਲੋਕਾਂ ਵੱਲੋਂ ਫਾਇਰ ਬ੍ਰਿਗੇਡ ਵਿਭਾਗ ਨੂੰ ਦਿੱਤੀ ਗਈ। ਮੌਕੇ ਤੇ ਪੁੱਜੇ ਫਾਇਰ ਬ੍ਰਿਗੇਡ ਵਿਭਾਗ ਵੱਲੋਂ ਕੜੀ ਮਸ਼ੱਕਤ ਕਰਨੀ ਪਈ, ਕਿਉਂਕਿ ਦੁਕਾਨ ਦੇ ਅੰਦਰ ਕਬਾੜ ਅਤੇ ਥੀਨਰ ਪਿਆ ਸੀ, ਜਿਸ ਕਾਰਨ ਅੱਗ ਤੇ ਕਾਬੂ ਪਾਉਣ ਵਿੱਚ ਕਾਫੀ ਦਿੱਕਤ ਦਮਕਲ ਵਿਭਾਗ ਨੂੰ ਆਈ ਅਤੇ ਕੜੀ ਮਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ, ਪਰ ਜਦ ਤੱਕ ਅੱਗ ਤੇ ਕਾਬੂ ਪਾਇਆ ਜਾਂਦਾ ਉਦੋਂ ਤੱਕ ਦੁਕਾਨ ਦੇ ਅੰਦਰ ਪਿਆ ਸਾਰਾ ਸਾਮਾਨ ਸੜ ਕੇ ਸੁਆਹ ਹੋ ਗਿਆ। ਇਸ ਸਬੰਧੀ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਸੂਚਨਾ ਮਿਲੀ ਸੀ ਕਿ ਡਲਹੌਜੀ ਰੋਡ ਤੇ ਦੁਕਾਨ ਨੂੰ ਅੱਗ ਲੱਗੀ ਹੋਈ ਹੈ, ਜਿਸ ਦੇ ਚੱਲਦੇ ਜਦ ਉਹ ਮੌਕੇ ਤੇ ਪਹੁੰਚੇ ਤਾਂ ਅੱਗ ਬਹੁਤ ਜ਼ਿਆਦਾ ਸੀ, ਜਿਸ ਵਜ੍ਹਾ ਨਾਲ ਉਹਨਾਂ ਨੂੰ ਫੋਗ ਦਾ ਇਸਤੇਮਾਲ ਕਰਨਾ ਪਿਆ, ਜਿਸ ਦੇ ਬਾਅਦ ਅੱਗ ਤੇ ਕਾਬੂ ਪਾਇਆ ਜਾ ਸਕਿਆ। ਉਹਨਾਂ ਦੱਸਿਆ ਕਿ ਥੀਨਰ ਨੂੰ ਅੱਗ ਲੱਗਣ ਦੀ ਵਜ੍ਹਾ ਨਾਲ ਅੱਗ ਤੇ ਕਾਬੂ ਪਾਣਾ ਮੁਸ਼ਕਿਲ ਹੋਇਆ।
ਤੁਹਾਡਾ ਤੇ ਕੀ ਗੱਲ ਗੱਲਬਾਤ ਹੋਈ ਹੈ?
ਸਰ, ਅਮਿਤ ਕੁਮਾਰ ਮੇਰਾ ਨਾਮ ਹੈ। ਸਾਈ ਦਫ਼ਤਰ ਬੈਠੇ ਦੇ ਸੀ, ਫੋਨ ਆਇਆ ਕੰਟਰੋਲ ਰੂਮ ਤੋਂ ਕਿ ਆਈ ਲਵ ਗੇਟ ਦੇ ਲਾਗੇ ਦੁਕਾਨ ਨੂੰ ਅੱਗ ਲੱਗੀ ਹੈ। ਜਿਸ ਤਰ੍ਹਾਂ ਸਾਨੂੰ ਮੈਸੇਜ ਮਿਲਿਆ, ਗੱਡੀਆਂ ਭੇ- ਭੇਜਤੀਆਂ ਤੇ ਔਰ ਆਗੇ ਪਤਾ ਲੱਗਿਆ ਕਿ ਅੱਗ ਥਿੰਨਰ ਨੂੰ ਲੱਗੀ, ਪਾਣੀ ਨਾਲ ਕੰਟਰੋਲ ਨਹੀਂ ਹੋ ਰਹੀ ਸੀ, ਥਿੰਨਰ ਨੂੰ ਲੱਗੀ ਸੀ। ਇਸ ਲਈ ਇੱਥੇ ਦੋ ਡਰਮ ਫੋਮ ਦੇ ਚਲਾਏ ਆ ਤੇ ਫਿਰ ਅੱਗ ਕੰਟਰੋਲ ਹੋਈ ਆ। ਹੁਣ ਥੋੜੀ ਕੰਟਰੋਲ 'ਚ ਹੈ, ਪਰ ਲੱਗੇ ਦੇ ਅਜੇ ਦੇਖ ਰਹੇ ਆ।
ਕਿਸ ਚੀਜ਼ ਦੀ ਦੁਕਾਨ ਸੀ ਇਹ?
ਕਬਾੜ ਦੀ ਦੁਕਾਨ ਆ।
ਟਰਾਂਸਪੋਰਟ?
ਅੱਗੇ ਟਰਾਂਸਪੋਰਟ, ਪਿੱਛੇ ਪੁਰਾਣਾ ਸਮਾਨ ਪਿਆ ਵਿੱਚ ਤੇ ਬਸ ਹੁਣ ਥੋੜਾ ਦੇਖ ਰਿਹਾ ਅੱਗੇ ਅੰਦਰ ਜਾ ਕੇ ਕੀ ਹੈ ਇਹ। ਇਸ ਤੋਂ ਬਾਅਦ
ਕਿੰਨਾ ਕਿੰਨਾ ਸਮਾਂ ਲੱਗਿਆ ਅੱਗ ਕਾਬੂ ਪਾਉਣ ਵਾਸਤੇ?
ਸਾਨੂੰ ਹੋ ਹੀ ਗਿਆ ਸਰ, ਕੋਈ ਵੀਹ ਪੱਚੀ ਮਿੰਟ ਤੇ ਹੋ ਹੀ ਗਿਆ। ਹਾਂਜੀ।